ਲੋਕ ਸਭਾ ਦੀਆਂ ਚੋਣਾਂ ਲੈ ਕੇ ਕਾਂਗਰਸ ਪਾਰਟੀ ਹੁਣ ਸਰਗਰਮ ਹੋ ਗਈ ਹੈ ਇੱਕ ਦਿਨ ਪਹਿਲਾਂ ਅੰਮ੍ਰਿਤਸਰ ਵਿਖੇ ਮੀਟਿੰਗ ਹੋਈ ਸੀ ਤੇ ਅੱਜ ਲੁਧਿਆਣਾ ਵਿਖੇ ਮੀਟਿੰਗ ਹੋਈ ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹੇ ਪਾਰਟੀ ਪ੍ਰਧਾਨ ਨੇ ਜਿਹੜੀ ਇਹ ਮੀਟਿੰਗ ਹੈ ਲੋਕ ਸਭਾ ਦੇ ਮੱਦੇ ਨਜ਼ਰ ਇਹ ਮੀਟਿੰਗਸ ਕੀਤੀਆਂ ਜਾ ਰਹੀਆਂ ਆ ਲੋਕ ਸਭਾ ਦੀਆਂ ਐਕਸਟੈਂਡਡ ਮੀਟਿੰਗਸ ਨੇ ਇਹਦੇ ਵਿੱਚ ਅਸੀਂ ਸਾਡੇ ਬਲਾਕ ਪ੍ਰੈਜ਼ੀਡੈਂਟਸ ਬਲਾਕ ਕਮੇਟੀਆਂ ਤੇ ਮੰਡਲ ਸੱਦਾ ਨਵਾਂ ਇੱਕ ਯੂਨਿਟ ਤਿਆਰ ਹੋਇਆ ਹੈ ਮੰਡਲ ਪ੍ਰਧਾਨਾਂ ਨੂੰ ਬੁਲਾਇਆ ਜਾਂਦਾ ਹੈ। ਔਰ ਡੀ ਸੀ ਸੀ ਡਿਸਟ੍ਰਿਕਟ ਕਮੇਟੀ ਦੋ ਤਿੰਨੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਪੈ ਜਾਂਦੇ ਨੇ। ਸੋ ਇਸ ਕਰਕੇ ਅੱਜ ਉਹ तमाम ਅਹੁਦੇਦਾਰ ਸਭਾਾਂ ਦੀ ਜਿਹੜੀ ਐਕਸਟੈਂਡਡ ਮੀਟਿੰਗ ਲੋਕ ਸਭਾ ਔਰੇ ਨਾਲ ਇੱਕ ਖੁੱਲੀ ਚਰਚਾ ਦਵਿੰਦਰ ਯਾਦਵ ਜੀ ਇਹ ਪਹਿਲਾ ਪ੍ਰੋਗਰਾਮ ਹੈ। ਪਹਿਲੀ ਵਾਰ ਹੀ ਹੋ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਦਾ ਜਿਹੜੇ ਪ੍ਰਭਾਰੀ ਹੈ ਉਹ ਹਰ ਵਿਅਕਤੀ ਨਾਲ ਆਪਣੀ ਖੁੱਲ ਕੇ ਗੱਲ ਕਰਦੇ ਨੇ ਸੋ ਲੋਕ ਆਪਣੇ ਆਪਣੇ ਵਿਚਾਰ ਰੱਖਦੇ ਨੇ ਸਾਨੂੰ ਕੁਝ ਜੇ ਕੋਈ ਕਮੀਆਂ ਹੁੰਦੀਆਂ ਸਾਡੇ ਚ ਉਹਨੂੰ ਠੀਕ ਕਰਨ ਵਾਸਤੇ ਕਹਿੰਦੇ ਨੇ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਕਿਤੇ ਕਿਨ ਤੋਂ ਪ੍ਰੰਤੂ ਹੈ ਉਹਰੇ ਤੇ ਟਿੱਪਾ ਟਿੱਪਣੀ ਕੀਤੀ ਜਾਂਦੀ ਹੈ ਜਾਨੀ ਕਿ ਡੈਮੋਕ੍ਰੇਸੀ ਦਾ ਪਾਰਟੀ ਜੇ ਹੈ ਹੀ ਹੈ ਲੇਕਿਨ ਆਮ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਜਿਹੜੇ ਕਿ ਵਰਕਰ ਨੇ ਪਹਿਲੀ ਥਲੜੀ ਕਤਾਰ ਦੇ कि ਤੁਸੀਂ ਅਗਰ ਲੱਗਦਾ ਹੈ ਤੁਹਾਨੂੰ ਕਿਤੇ ਕੁਝ ਠੀਕ ਕਰਨ ਦੀ ਜ਼ਰੂਰਤ ਹੈ ਸਿਸਟਮ ਚ ਤਾਂ ਸਾਨੂੰ ਦੱਸੋ so that ਅਸੀਂ ਉਹ ਠੀਕ ਕਰੀਏ ਚੰਡੀਗੜ੍ਹ ਦੇ ਵਿੱਚ ਜਿਹੜਾ ਗੱਟਚੂਟ ਦਾ ਇਲੈਕਸ਼ਨ ਹੋ ਰਿਹਾ ਉਹਦੇ ਬਾਰੇ ਕੀ ਚੋਣ ਹੋ ਰਹੀ ਹੈ ਜਿਹੜੀ ਮੇਅਰ ਦੀ ਤੇ ਪੰਜਾਬ ਦੇ ਵਿੱਚ ਕਿਹੋ ਜੀ ਤਸਵੀਰ ਬਣ ਰਹੀ ਹੈ ਕਿਉਂਕਿ ਇਹ ਤਾਂ ਮੈਂ ਵਾਰ-ਵਾਰ ਇੱਕ ਹੀ ਗੱਲ ਬਹੁਤ ਵਾਰੀ ਰਿਤੇ ਚਰਚਾ ਹੋਰ ਚੰਡੀਗੜ੍ਹ ਚ ਕੀ ਹੋ ਰਿਹਾ ਹੈ ਜਾਂ ਕਿਤੇ ਹੋਰ ਦੇਸ਼ ਚ ਕੀ ਹੋ ਰਿਹਾ ਹੈ ਮੈਨੂੰ ਕੋਈ ਜ਼ਿਆਦਾ ਮੈਂ ਤਵੱਜੂ ਘੱਟ ਦਿੰਦਾ ਮੈਂ ਕੇਵਲ ਪੰਜਾਬ ਤੇ ਬਿਕੋਜ਼ ਪੰਜਾਬ ਦਾ ਮੇਰੇ ਕੋਲ ਕੰਮ ਹੈ ਆਈ ਕੈਨ ਟਾਕ ਅਬਾਊਟ ਪੰਜਾਬ ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਹੈ ਤਾਂ ਉਹ ਆਪਾਂ ਕਰ ਸਕਦੇ ਹਾਂ ਸੋ ਮੈਨੂੰ ਲੱਗਦਾ ਹੈ ਕਿ ਇੱਥੇ ਕਾਂਗਰਸ ਪਾਰਟੀ 13 ਨਾ 13 ਸੀਟਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਤਿਆਰੀ ਲੈ ਕੇ ਜਿਹੜੀ ਚੱਲ ਰਹੀ ਹੈ ਕੱਲ ਅਸੀਂ ਅਮਰੇਸਰ ਸਾਹਿਬ ਹੋ ਕੇ ਆਏ ਹਾਂ ਹੁਣ ਅੱਜ ਅਸੀਂ ਲੁਧਿਆਣਾ ਆਏ ਹਾਂ ਜਾਨੀ ਕਿ ਟੋਟਲ ਅਸੀਂ 8 ਲੋਕ ਸਭਾ ਦੀਆਂ ਮੀਟਿੰਗਸ ਇਸੇ ਤਰ੍ਹਾਂ ਐਕਸਟੈਂਡਰ ਕਰ ਚੁੱਕੇ ਹਾਂ ਰੈਸਟ ਆਫ ਦਾ ਮੀਟਿੰਗਸ ਕਿਉਂਕਿ 11 ਤਰੀਕ ਨੂੰ ਸਮਰਾਲਾ ਵਿਖੇ ਖਰਗੇ ਸਾਹਿਬ ਇੱਕ ਕਨਵੈਨਸ਼ਨ ਕਰ ਰਹੇ ਹੈ ਵਰਕਰ ਸਾਥੀਆਂ ਦੇ ਨਾਲ ਅਹੁਦੇਦਾਰਾਂ ਨਾਲ ਉਸ ਤੋਂ ਬਾਅਦ ਜਾਂ ਉਸ ਤੋਂ ਇਨ ਬਿਟਵੀਨ ਅਸੀਂ ਕਰਾਂਗੇ ਅੱਛਾ ਬੜੀਖ ਸਾਹਿਬ ਇਹਨਾਂ ਤਸਵੀਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਗਾਇਬ ਹੈ ਕਹਿੰਦੇ ਹਨਾ ਕੀ ਕਿਵੇਂ ਦੇਖਦੇ ਹੋ ਤੁਸੀਂ ਕਾਂਗਰਸ ਕਿਉਂਕਿ ਉਹ ਉਹ ਵੀ ਤਾਂ ਵਰਕਰ ਹੀ ਨੇ ਕਾਂਗਰਸ ਦੇ ਸੋ ਮੇਰੀ ਬੇਨਤੀ ਹੈ ਜਾਣਬੁੱਝ ਕੇ ਕਈ ਵਾਰੀ ਤੁਸੀਂ ਐਸਾ ਸਵਾਲ ਕਰ ਦਿੰਦੇ ਹੋ ਨਵਜੋਤ ਸਿੰਘ ਸਿੱਧੂ ਗਾਇਬ ਕਿਉਂ ਆ ਜਾਂ ਨਹੀਂ ਹੈ ਕਿਉਂਕਿ ਬਹੁਤ ਸਾਰੇ ਪਾਰਟੀ ਦੇ ਲੀਡਰ ਰਹੇ ਜ਼ਰੂਰੀ ਨਹੀਂ ਹੈ ਕਿ ਹਰ ਵਿਅਕਤੀ ਦਾ ਤਸਵੀਰ ਚੋਣਾ ਕੋਈ ਜ਼ਰੂਰੀ ਹੁੰਦਾ ਹੈ ਇਹ ਅਕਾਲੀ ਦਲ ਚ ਰਿਵਾਜ ਹੈਗਾ ਕਿਉਂਕਿ ਇੱਕ ਪਰਿਵਾਰ ਦੀ ਪਾਰਟੀ ਹੈ ਕਿ ਬਾਪੂ ਦੀ ਫੋਟੋ ਵੀ ਲੱਗੇਗੀ ਫਿਰ ਮੁੰਡੇ ਦੀ ਵੀ ਲੱਗੇਗੀ ਫਿਰ ਸਾਲੇ ਦੀ ਵੀ ਲੱਗੇਗੀ ਫਿਰ ਬੀਬਾ ਜੀ ਦੀ ਵੀ ਲੱਗੇਗੀ ਸਾਡੀ ਪਾਰਟੀ ਦੇ ਵਿੱਚ ਅਹੁਦੇਦਾਰ ਦੇ ਮੁਤਾਬਕ ਹੀ ਫੋਟੋਆਂ ਲੱਗਦੀਆਂ ਨੇ ਬਹੁਤ ਸਾਰੇ ਸਾਡੇ ਸੀਨੀਅਰ ਲੀਡਰ ਸਹਿਬਾਨ ਨੇ ਉਹ ਹੁੰਦੇ ਨੇ ਉਹ ਐਕਸ ਹੋ ਜਾਂਦੇ ਨੇ ਕੱਲ ਨੂੰ ਰਾਜਾ ਵੜਿੰਗ ਵੀ ਐਕਸ ਹੋ ਸਕਦਾ ਸੋ ਇਹ ਜ਼ਰੂਰੀ ਨਹੀਂ ਹੈ ਕਿ ਜਦੋਂ ਮੈਂ ਐਕਸ ਹੋ ਜਾ ਤਾਂ ਫਿਰ ਮੇਰੀ ਫੋਟੋ ਉਹਦੇ ਵਿੱਚ ਲਾਈ ਜਾਏਗੀ ਇਹ ਸਿਸਟਮ ਹੈ ਇੱਕ ਪਾਰਟੀ ਦਾ ਇਹ ਪਾਰਟੀ ਲਾਈਨ ਹੈ ਜੀ ਹਾਂ ਅੰਮ੍ਰਿਤਸਰ ਦੇ ਵਿੱਚ ਵਿਰੋਧ ਹੋਇਆ ਨਾ ਸੋ ਮੈਂ ਉਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਉੱਥੇ ਬੈਠੇ ਸੀ ਸਾਨੂੰ ਕਿਸੇ ਪ੍ਰਕਾਰ ਦਾ ਵਿਰੋਧ ਲੱਗਿਆ ਨਹੀਂ ਆਟ ਇਜ਼ ਅ ਕ੍ਰिएशन ਆਪਣੀ ਆਪ ਹੀ ਕੋਈ ਬੰਦਾ ਹੁਣ ਮੁੰਡਾ ਉੱਠ ਕੇ ਕਦੀ ਸਵਾਲ ਇੱਥੇ ਹੁਣ ਅਪ 300 ਬੰਦੇ ਜਾਂ 500 ਬੰਦੇ ਦੇ ਵਰਕਰ ਸਾਥੀਆਂ ਚੋਂ ਕੋਈ ਨਾ ਕੋਈ ਉੱਠ ਕੇ ਗੱਲ ਕਹਿ ਸਕਦਾ ਹੈ ਖੜਾ ਹੋ ਕੇ ਸਾਨੂੰ ਕਿ ਜੀ ਅਸੀਂ ਚਾਹੁੰਦੇ ਹਾਂ ਸਾਡੀ ਫਲਾਹ ਬੰਦਾ ਸਾਡਾ ਹੋਣਾ ਚਾਹੀਦਾ ਇੱਛਾ ਦੇ ਮੁਤਾਬਕ ਉਹ ਕੋਈ ਵਿਰੋਧ ਨਹੀਂ ਹੈ ਉਹ ਇੰਟਰਨਲ ਡੈਮੋਕ੍ਰੇਸੀ ਹੈ ਔਰ ਆਪਣੀ ਗੱਲ ਰੱਖੀ ਗਈ ਥੈਂਕ ਯੂ ਜੀ